ਪਿੰਡ ਜਿੰਦਵਾਲ ਮੈਂ ਉੱਤੇ ਲਿਖ ਹੀ ਦਿੱਤਾ ਤੇ ਮੈਨੂੰ ਕਾਫੀ ਦਿਨਾਂ ਤੋਂ ਬਾਹਰੋਂ ਵੀ ਫੋਨ ਆਏ ਸੀ, ਭਰਾਵਾਂ ਦੇ, ਭੈਣਾਂ ਦੇ ਕਾਫੀ ਫੋਨ ਆਏ। ਸੋ ਉਸ ਪਿੰਡ ਦੇ ਵਿੱਚੋਂ ਵੀ ਕਾਫੀ ਫੋਨ ਆਏ, ਮੈਂ ਨਾਮ ਨਸ਼ਰ ਨਹੀਂ ਕਰਨਾ ਚਾਹੁੰਦਾ ਉਹਨਾਂ ਦੇ। ਪਿੰਡ ਜਿੰਦਵਾਲ ਦੇ ਵਿੱਚ ਕੋਈ ਬੀਬੀ ਇਲੈਕਸ਼ਨ ਦੇ ਵਿੱਚ ਖਲੋਤੀ ਸੀ, ਸ਼ਾਇਦ ਬਲਵਿੰਦਰ ਕੌਰ ਉਹਦਾ ਨਾਮ ਆ ਧੀ ਦਾ, ਤੇ ਉਹਦੀਆਂ ਬੱਚੀਆਂ ਹੀ ਆ। ਉਹਨੇ ਆਪਣੇ ਬੂਹੇ ਦੇ ਅਗਾੜੀ ਕੈਮਰੇ ਲਾਏ ਆ, ਯਾਨੀ ਕਿ ਆਪਣੀ ਸੇਫਟੀ ਵਾਸਤੇ ਉਹਨੇ ਕੈਮਰੇ ਲਾਏ। ਆਪਾਂ ਵੀ ਲਾਏ ਆ, ਹਰ ਬੰਦਾ ਲਾਉਂਦਾ ਵਾ ਵੀ ਜਿੱਦਾਂ ਦੇ ਸਿਸਟਮ ਹੁੰਦਾ ਉਹਦੇ ਹਿਸਾਬ ਨਾਲ ਉਹਨੂੰ ਚੱਲਣਾ ਪੈਂਦਾ। ਲੇਕਿਨ ਪਿੰਡ ਦੇ ਕੁਝ ਅਨਸਰ ਇਦਾਂ ਦੇ ਆ ਵੀ ਜਿਹੜੇ ਉਹਦੇ ਕੈਮਰੇ ਵੀ ਤੋੜ ਕੇ ਗਏ ਤੇ ਉਹਦੇ ਘਰ ਦੇ ਅਗਾੜੀ ਖਲੋ ਕੇ ਲਲਕਾਰੇ ਮਾਰਦੇ ਆ। ਤੇ ਉਹਦੇ ਘਰ ਵਿੱਚ ਕੋਈ ਇਦਾਂ ਦਾ ਨਹੀਂ ਵੀ ਜਿਹੜਾ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੇ। ਤੇ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦਾ ਤੇ ਫਿਰ ਖਾਲਸਾ ਪੰਥ ਹੀ ਹੁੰਦਾ। ਸੋ ਮੈਂ ਅੱਜ ਜਾਂਦਿਆਂ ਜਾਂਦਿਆਂ ਮੇਰੇ ਮਨ 'ਚ ਵਿਚਾਰ ਆਈ ਵੀ ਮੁੜ ਕੇ ਇਹ ਨਾ ਕਹਿਣ ਵੀ ਸਾਨੂੰ ਦੱਸਿਆ ਨਹੀਂ, ਤੁਸੀਂ ਸਾਨੂੰ ਫੋਨ ਹੀ ਕਰ ਦਿੰਦੇ ਵੀ ਬਾਈ ਸਾਡੇ ਕੋਲ ਕਿਹੜੇ ਨੰਬਰ ਆ ਉਹਨਾਂ ਦੇ ਨੱਚਣ ਟੱਪਣ ਵਾਲਿਆਂ ਦੇ। ਤੇ ਅਸੀਂ ਤੁਹਾਨੂੰ ਇੱਕੋ ਗੱਲ ਕਹਿ ਦਿੰਦੇ ਬਈ, ਵੇਖ, ਸਾਡਾ ਜ਼ਰੂਰੀ ਨਹੀਂ ਹੁੰਦਾ ਵੀ ਖੂਨ ਦਾ ਰਿਸ਼ਤਾ ਹੋਵੇ ਤੇ ਫੇਰ ਹੀ ਕੋਈ ਭੈਣ ਭਰਾ ਹੁੰਦਾ ਤੇ ਫੇਰ ਹੀ ਕੋਈ ਕਿਸੇ ਨਾਲ ਖੜਦਾ ਵਾ। ਜਿੱਥੇ ਗੱਲ ਆ ਜਾਂਦੀ ਨਾ ਅਣਖ ਦੀ, ਉੱਥੇ ਭਾਵੇਂ ਸਾਡੇ ਦੁਸ਼ਮਣ ਦੀ ਧੀ ਹੋਵੇ ਨਾ, ਅਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਵੀ ਉਹਨੂੰ ਆਪਣੀ ਧੀ ਬਣਾ ਲੈਂਦੇ ਆ। ਠੀਕ ਆ, ਸਾਡੇ ਵੱਲੋਂ ਤੁਹਾਨੂੰ ਖੁੱਲ੍ਹਾ ਚੈਲੰਜ ਆ, ਜਾਂ ਤੇ ਬੰਦੇ ਦੇ ਬਣ ਜਾਓ ਪੁੱਤ, ਤੇ ਨਹੀਂ ਤੇ ਫਿਰ ਜਾ ਕੇ ਲਲਕਾਰਾ ਮਾਰ ਆਇਓ ਤੇ ਫਿਰ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ। ਤੁਸੀਂ ਜਿੰਨੇ ਲਲਕਾਰੇ ਮਾਰਤੇ ਬਹੁਤ ਸੋਹਣਾ ਕੀਤਾ, ਤੇ ਹੁਣ ਜਿਹੜੇ ਨਵੇਂ ਲਲਕਾਰੇ ਵੱਜਣੇ ਆ ਨਾ, ਉਹਨਾਂ ਲਲਕਾਰਿਆਂ ਦੇ ਨਾਲ ਨਾਲ ਜਿਹੜੇ ਤੁਹਾਡੀਆਂ ਚੀਕਾਂ ਨਿਕਲਣਗੀਆਂ ਨਾ, ਉਹ ਵੀ ਤੁਹਾਡਾ ਪਿੰਡ ਸੁਣੂਗਾ ਤੇ ਨਾਲੇ ਪ੍ਰਸ਼ਾਸਨ ਸੁਣੂਗਾ। ਤੇ ਪਿੰਡ ਜਿੰਦੋਵਾਲ ਦੇ ਲਾਗੇ ਤੇ ਜਿਹੜਾ ਥਾਣਾ ਵਾ, ਜਿਹਦੇ ਕਿ ਕੋਲ ਵਾਗਡੋਰ ਆ ਪ੍ਰਸ਼ਾਸਨ ਦੇ ਕੋਲ, ਉਹਨਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰਦੇ ਆ ਵੀ ਬਾਈ ਵੇਖੋ, ਭਾਵੇਂ ਕੋਈ ਐਮਐਲਏ ਆ, ਭਾਵੇਂ ਕੋਈ ਸਰਪੰਚ ਆ, ਭਾਵੇਂ ਕੋਈ ਪੰਚ ਆ, ਗੱਡੇ ਤੇ ਨਹੀਂ ਚੜ੍ਹਿਆ। ਤੁਹਾਨੂੰ ਤਨਖਾਹਾਂ ਐਮਐਲਏ ਜਾਂ ਲੀਡਰ ਨਹੀਂ ਦਿੰਦੇ, ਤੁਹਾਨੂੰ ਤਨਖਾਹਾਂ ਸਰਕਾਰ ਦਿੰਦੀ ਆ। ਤੇ ਸਰਕਾਰ ਨੂੰ ਪੈਸਾ ਜਿਹੜਾ ਇਕੱਠਾ ਕਰਕੇ ਦਿੰਦੇ ਆ, ਉਹ ਗਰੀਬ ਲੋਕਾਂ ਦਾ ਲਹੂ ਚੂਸ ਕੇ ਉੱਥੇ ਇਕੱਠਾ ਕੀਤਾ ਹੁੰਦਾ। ਉਹਦੇ ਵਿੱਚੋਂ ਤੁਹਾਡਾ ਫਾਇਦਾ ਹੀ ਕੋਈ ਨਹੀਂ ਆ। ਫੇਰ ਚੁੱਪ ਕਰਕੇ ਲਾਂਭੇ ਹੋ ਜਾਓ। ਫਿਰ ਜਦੋਂ ਅਸੀਂ ਆਉਂਦੇ ਆ, ਫਿਰ ਤੁਸੀਂ ਵਿੱਚ ਚੀਕਾਂ ਨਾ ਮਾਰਿਆ ਕਰੋ ਵੀ ਸਾਨੂੰ ਨਹੀਂ ਤੁਸੀਂ ਦੱਸਦੇ, ਅਸੀਂ ਕਾਹਦੇ ਵਾਸਤੇ ਕੁਰਸੀਆਂ ਤੇ ਬੈਠੇ ਆ, ਐ ਆ, ਔਂ ਆ। ਅਸੀਂ ਇਸ ਕਰਕੇ ਪਹਿਲਾਂ ਦੱਸਤਾ ਜੀ, ਅਸੀਂ 15 ਦਿਨਾਂ ਦਾ ਟਾਈਮ ਦਿੰਦੇ ਆ। ਤੇ ਹੋਰ ਵੀ ਬਹੁਤ ਸਾਰੀਆਂ ਧੀਆਂ ਦੇ ਸਾਨੂੰ ਫੋਨ ਆਏ ਆ ਜਿਹੜੇ ਕਿ ਹੱਦੋਂ ਵੱਧ ਪਰੇਸ਼ਾਨ ਆ। 8-8 ਸਾਲ ਜਿਹੜੀਆਂ ਰੱਖ ਕੇ ਤੇ ਵਿਆਹ ਦੇ ਲਾਰੇ ਕਈਆਂ ਨੇ ਲਾ ਕੇ ਇਦਾਂ ਜਿਨ੍ਹਾਂ ਦੀ ਜ਼ਿੰਦਗੀਆਂ ਖਰਾਬ ਕੀਤੀਆਂ ਵਾ।
ਅਸੀਂ ਇੱਕੋ ਵਾਰੀ ਨਿਕਲਣਾ, ਜਿੱਦਣ ਵੀ ਨਿਕਲੇ ਨਾ। ਤੇ ਮੈਂ ਇਸੇ ਕਰਕੇ ਪੋਸਟ ਪਾਈ ਸੀ ਵੀ ਮੈਂ ਆਪਣੀ ਅੰਤਮ ਅਰਦਾਸ ਜਿਹੜੀ ਆ ਉਹ ਜੀਂਦੇ ਜੀ ਕਰਾ ਲੈਣੀ ਆ, ਵੀ ਜਿਨ੍ਹਾਂ ਦੇ ਮਨਾਂ 'ਚ ਭੁਲੇਖਾ ਵੀ ਸ਼ਾਇਦ ਅਸੀਂ ਮੌਤ ਤੋਂ ਡਰ ਜਾਂਗੇ, ਮੌਤ ਮਾਤ ਕੁਛ ਵੀ ਨਹੀਂ ਆ, ਮੌਤ ਦਾਸੀ ਆ ਖਾਲਸੇ ਦੀ, ਠੀਕ ਆ। ਮੌਤ ਆ ਵੀ ਜਾਊਗੀ, ਖਿੜੇ ਮੱਥੇ ਪ੍ਰਵਾਨ ਕਰਾਂਗੇ, ਹੱਸ ਕੇ ਕਰਾਂਗੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਭਾਵੇਂ ਐਮਐਲਏ ਕਿਉਂ ਨਾ ਲੱਗਾ ਹੋਵੇ। ਜੇ ਤੁਹਾਡੀ ਸਰਕਾਰ ਬਣੀ ਆ, ਚੰਗੀ ਗੱਲ ਆ, ਠੀਕ ਆ, ਬਹੁਤ ਖੁਸ਼ੀ ਦੀ ਗੱਲ ਆ, ਪਰ ਉਹਦੇ ਨਾਲ ਤੁਹਾਨੂੰ ਭਗਵੰਤ ਮਾਨ ਨੇ ਇਹ ਨਹੀਂ ਕਿਹਾ ਵੀ ਤੁਸੀਂ ਪਿੰਡ 'ਚ ਧੀਆਂ ਭੈਣਾਂ ਦੇ ਨਾਲ ਧੱਕਾ ਕਰੋ ਜਾਂ ਉਹਨਾਂ ਨਾਲ ਅਤਿਆਚਾਰ ਕਰੋ, ਵੀ ਜਿਹਦੇ ਘਰ 'ਚ ਕੋਈ ਬੋਲਣ ਵਾਲਾ ਨਹੀਂ ਉਹਦੇ ਨਾਲ ਤੁਸੀਂ ਧੱਕਾ ਕਰੀ ਜਾਓ, ਵੀ ਤੁਹਾਨੂੰ ਕਿਹੜਾ ਕਿਸੇ ਨੇ ਡੱਕਣਾ। ਤੁਹਾਨੂੰ ਪੁਲਿਸ ਡੱਕੇ ਜਾਂ ਨਾ ਡੱਕੇ, ਫਿਰ ਖਾਲਸਾ ਪੰਥ ਡੱਕੂਗਾ, ਠੀਕ ਆ। ਤੇ ਮੈਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂ ਆ, ਬਸ ਮੈਂ ਇੱਕੋ ਗੱਲ ਤੁਹਾਨੂੰ ਕਹਿ ਦੇਣਾ, ਪਿੰਡ ਜਿੰਦਵਾਲ ਵਾਲੇ ਜਿਹੜੇ ਡਏ ਨਾ ਧੱਕਾ ਕਰਨ, ਵੀ ਬਾਈ ਭਾਵੇਂ ਤੁਸੀਂ 1000 ਬੰਦਾ ਇਕੱਠਾ ਕਰ ਲਿਓ ਤੇ ਭਾਵੇਂ ਕਰ ਲਿਓ 100, ਭਾਵੇਂ ਤੁਹਾਡੀ ਪ੍ਰਸ਼ਾਸਨ ਚੱਲਦੀ ਹੋਵੇ, ਠੀਕ ਆ, ਅਸੀਂ ਆਵਾਂਗੇ। ਫਿਰ ਜੇ ਤੁਸੀਂ ਨਹੀਂ ਟਲਣਾ ਤੇ ਸਾਡੇ ਸਾਹਮਣੇ ਖਲੋ ਕੇ ਲਲਕਾਰਾ ਮਾਰ ਦਿਓ, ਠੀਕ ਆ, ਫਿਰ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ, ਠੀਕ ਆ। ਅਸੀਂ ਜਿੰਨਾ ਚਿਰ ਜੀਂਦੇ ਆ, ਠੀਕ ਆ, ਜੇ ਕੋਈ ਮੰਨ ਲਓ ਕੋਈ ਮਾੜਾ ਚੰਗਾ ਵਾ ਕਰ ਰਿਹਾ ਵਾ, ਉਹਨੂੰ ਆਪਾਂ ਬਹਾ ਕੇ ਉਹਨੂੰ ਇੱਕ ਵਾਰੀ ਸਮਝਾਓ। ਉਹਦੇ ਬੂਹੇ ਦੇ ਅਗਾੜੀ ਖਲੋ ਕੇ ਲਲਕਾਰੇ ਮਾਰਨ ਦਾ ਇਹ ਅਧਿਕਾਰ ਸਾਨੂੰ ਕਿਹਨੇ ਦਿੱਤਾ? ਇਹ ਨਹੀਂ ਕਿਸੇ ਨੇ ਵੀ ਦਿੱਤਾ, ਠੀਕ ਆ। ਨਾ ਸਰਕਾਰ ਹੀ ਕਹਿੰਦੀ ਵੀ ਕਿਸੇ ਦੇ ਬੂਹੇ ਅਗਾੜੀ ਜਾ ਕੇ ਲਲਕਾਰੇ ਮਾਰੋ। ਬਾਈ ਮੁੜ ਕੇ ਹਿਸਾਬ ਕਿਤਾਬ ਲਾ ਲਿਓ ਆਪਣਾ, ਸਾਡਾ ਕੋਈ ਨਹੀਂ, ਅਸੀਂ ਤੇ ਅੱਜ ਵੀ ਨਹੀਂ ਤੇ ਅਸੀਂ ਭਲਕੇ ਵੀ ਨਹੀਂ, ਅਸੀਂ ਇਹ ਚੜ੍ਹਾਵਾ ਚੜ੍ਹਿਆ ਹੀ ਆ, ਠੀਕ ਆ। ਤੇ ਬਾਈ ਬਾਕੀ ਰਹੀ ਗੱਲ ਫੌਜਾਂ ਦੀ, ਤੇ ਫੌਜ ਮੈਂ ਇੱਕ ਫੋਨ ਕਰੂੰਗਾ ਤੇ ਫੌਜਾਂ ਤੁਹਾਡੇ ਇਲਾਕੇ ਚੋਂ ਕੱਢ ਦੂੰਗਾ। ਜਿੰਦਵਾਲ ਦੇ ਲਾਗੋਂ ਲਾਗੋਂ ਮੈਂ ਜਿੰਨੀਆਂ ਕਹੋ ਫੌਜਾਂ ਓਨੀਆਂ ਖੜੀਆਂ ਕਰ ਸਕਦਾ ਵਾਂ। ਲੇਕਿਨ ਮੈਂ ਚਾਹੁੰਦਾ ਨਹੀਂ ਵੀ ਕਿਸੇ ਪਿੰਡ ਦਾ ਨਾਮ ਇਸ ਤਰ੍ਹਾਂ ਦਾਗ ਲੱਗੇ ਵੀ ਉੱਥੇ ਇਦਾਂ ਹੋ ਕੇ ਗਿਆ, ਉਦਾਂ ਹੋ ਗਿਆ। ਉਹ ਕੰਮ ਨਹੀਂ ਮੈਂ ਕਰਨਾ ਚਾਹੁੰਦਾ। ਉੱਥੇ ਦੇ ਐਮਐਲਏ ਲੀਡਰ ਜਿਹੜੇ ਵੀ ਹੈਗੇ ਨਾ, ਉਹਨਾਂ ਨੂੰ ਇਹ ਗੱਲ ਕਹਿਣਾ, ਵੇਖੋ ਇਹ ਜਿਹੜੇ ਧੱਕਾ ਕਰ ਰਹੇ ਬੰਦੇ, ਇਹਨਾਂ ਤੇ ਕਾਰਵਾਈ ਤੁਸੀਂ ਕਰਾ ਦਿਓ, ਨਹੀਂ ਤੇ ਫਿਰ ਅਸੀਂ ਕਾਰਵਾਈ ਕਰ ਦੇਣੀ ਜੇ, ਠੀਕ ਆ। ਦੂਜਾ ਬਾਕੀ ਆ ਜਿਹੜੇ ਹੁਣ ਧੱਕਾ ਕਰ ਰਹੇ ਆ ਆਪਣਾ ਧੀਆਂ ਦੇ ਨਾਲ, ਵਿਆਹੀਆਂ ਦੇ ਨਾਲ, ਕਈ ਸਾਲ 6 ਮਹੀਨੇ ਰੱਖ ਕੇ ਜਾਂ 2 ਮਹੀਨੇ ਰੱਖ ਕੇ ਮੁੜ ਕੇ ਕੋਈ ਗੱਡੀਆਂ ਕਾਰਾਂ ਮੰਗਦੇ ਆ, ਕੋਈ ਛਿੱਤਰ ਮਾਰ ਕੇ, ਧੱਕੇ ਮਾਰ ਕੇ ਬਾਹਰ ਕੱਢਣ ਡਏ ਆ, ਠੀਕ ਆ। ਤੇ ਸਰਕਾਰੀ ਦਰਬਾਰੇ ਉਹਨਾਂ ਦੀ ਚੱਲਦੀ ਆ ਤੇ ਥਾਣਿਆਂ ਕਚਹਿਰੀਆਂ 'ਚ ਉਹਨਾਂ ਦੀ ਸੁਣਵਾਈ ਆ, ਤੇ ਜਿਹੜਾ ਗਰੀਬ ਦੀ ਧੀ ਆ ਉਹਦੀ ਕੋਈ ਸੁਣਵਾਈ ਨਹੀਂ ਹੈਗੀ, ਠੀਕ ਆ। ਇਹ ਗੱਲ ਯਾਦ ਰੱਖਿਓ ਵੀ ਜਿੱਥੇ ਕਿਤੇ ਸੁਣਵਾਈ ਨਾ ਹੋਵੇ, ਉੱਥੇ ਫਿਰ ਖਾਲਸੇ ਪੰਥ ਦੇ ਸਾਹਮਣੇ ਸੁਣਵਾਈਆਂ ਹੁੰਦੀਆਂ ਹੀ ਹੁੰਦੀਆਂ। ਤੇ ਖਾਲਸਾ ਪੰਥ ਵੀ ਜਿੱਥੇ ਖੜਦਾ ਨਾ, ਉੱਥੇ ਵੱਡਿਆਂ ਵੱਡਿਆਂ ਦੀਆਂ ਚੀਕਾਂ ਨਿਕਲਦੀਆਂ ਵਾ। ਤੇ ਇਹ ਤੁਹਾਨੂੰ ਦੱਸ ਦਈਏ ਵੀ ਖਾਲਸਾ ਪੰਥ ਹੁਣ ਜਾਗ ਚੁੱਕਾ ਵਾ। ਇਹ ਹੁਣ ਸਮਝ ਲਓ ਵੀ ਜੇ ਅਤਿਆਚਾਰ ਹੋਊਗਾ ਤੇ ਡਾਂਗ ਫਿਰ ਖੜਕੂ ਖੜਕੂ, ਠੀਕ ਆ। ਤੇ ਡਾਂਗਾਂ ਨੂੰ ਤੇਲ ਲੱਗੇ ਹੀ ਆ। ਤੇ ਫਿਰ ਭਾਵੇਂ ਸਮੈਕੀ ਹੋਣ ਤੇ ਭਾਵੇਂ ਵੱਡੇ ਤੋਂ ਵੱਡਾ ਗੈਂਗਸਟਰ ਹੋਵੇ, ਜਦੋਂ ਸਾਹਮਣਾ ਆਊਗਾ ਨਾ ਤੇ ਇੱਕ ਠੋਕ ਕੇ ਕਰਾਂਗੇ ਫਿਰ, ਕਿਉਂਕਿ ਧੱਕਾ ਨਹੀਂ ਅਸੀਂ ਕਰਨ ਦੇਣਾ। ਨਾ ਧੱਕਾ ਅਸੀਂ ਜਰਨਾ ਤੇ ਨਾ ਅਸੀਂ ਧੱਕਾ ਕਰਨਾ, ਸਿੱਧੀ ਗੱਲ ਆ। ਨਾ ਹੀ ਕਿਸੇ ਨੂੰ ਡਰ ਦਿੰਦੇ ਆ ਤੇ ਨਾ ਕਿਸੇ ਦਾ ਡਰ ਸਾਡੇ ਹੱਡਾਂ ਤੇ ਹੈਗਾ। ਗਿਆ ਤੇ ਕਮਲ ਕੌਰ ਨੂੰ ਵੀ ਮਿਲਣਾ ਵਾ, ਸਾਰੀਆਂ ਚੰਗੀਆਂ ਨਹੀਂ ਆ ਤੇ ਸਾਰੀਆਂ ਮਾੜੀਆਂ ਵੀ ਨਹੀਂ ਆ। ਹੁਣ ਜਿਹੜੀਆਂ ਚਵਲ ਕੌਰ, ਜਿਹੜੀਆਂ ਕਮਲ ਕੌਰ ਵਰਗੀਆਂ ਜਿਹੜੀਆਂ ਵਾ ਗੰਦ ਪਾਉਂਦੀਆਂ ਹੈ, ਕੁੜੀ ਆਵੀਆਂ ਭਈਆਣੀਆਂ ਵਾ, ਤੇ ਇਹ ਕਮਲ ਕੁਮਾਰੀ ਤੋਂ ਕਮਲ ਕੌਰ ਬਣ ਕੇ ਬੈਠੀ। ਮੇਰੀ ਇਹ Video ਦੇ ਕੰਨਾਂ ਤੱਕ ਪਹੁੰਚਾ ਪਾਉਣੇ ਆ, ਤੁਸੀਂ ਜਨਾਨੀ ਨੂੰ ਕੁੱਟਿਆ। ਇਹ ਕਰਕੇ ਕਮਲ ਕੌਰ ਵਾਲੀਆਂ ਜਿਹੜੀ ਆ ਨਾ, ਕਮਲ ਕੌਰ ਵਰਗੀਆਂ ਜਿਹੜੀਆਂ ਵੀ ਆ, ਇਹਨਾਂ ਸਾਰੀਆਂ ਦੀ ਸੇਵਾ ਕਰਨੀ ਆ। ਬਸ ਬੀਬੀਆਂ ਤਿਆਰ ਬਰ ਤਿਆਰ ਹੀ ਆ ਜਿਨ੍ਹਾਂ ਨੇ ਇਹ ਸੇਵਾ ਲੁੱਟਣੀ ਆ। ਉਹ ਸਿਰਫ ਸਾਡੇ ਇਸ਼ਾਰੇ ਨੂੰ ਉਡੀਕਣ ਡੀਆਂ ਵੀ ਕਦੋਂ ਇਹਨਾਂ ਨੂੰ ਧੱਫੜ ਪਾਉਣੇ ਆ। ਠੀਕ ਆ। ਆ ਮਨਜੀਤ ਕੌਰ ਵਰਗੀਆਂ ਜਿਹੜੀਆਂ ਲਾਈਵ 'ਚ ਬਹਿ ਕੇ ਇੰਨਾ ਗੰਦ ਬਕਦੀਆਂ ਨਾ, ਠੀਕ ਆ ਨਾ, ਅਸੀਂ ਇਹ ਦਾਗ ਨਹੀਂ ਲਾਉਣਾ ਚਾਹੁੰਦੇ। ਇਹਦੇ ਗੰਦ ਆ, ਚਿੱਕੜ ਆ, ਇਹਨਾਂ ਦੇ ਅਸੀਂ ਕਾਲਖ ਨਹੀਂ ਲਵਾਉਣੀ। ਇਹਨਾਂ ਦੀ ਸੇਵਾ ਵਾਸਤੇ, ਇਹਨਾਂ ਦੀ ਸੇਵਾ ਦੀਆਂ, ਇਹਨਾਂ ਤੋਂ ਚੜ੍ਹਦੀ ਕਲਾ ਦੀਆਂ ਫੌਜਾਂ ਹੀ ਉਤਾਰਾ ਕਰਕੇ ਆਉਣਗੀਆਂ। ਟੈਨਸ਼ਨ ਨਾ ਲਓ ਤੁਸੀਂ। ਸਮਾਂ ਥੋੜਾ ਗਾਂਹ ਪਿਛਾਂਹ ਹੋ ਸਕਦਾ ਵਾ, ਲੇਕਿਨ ਬਣਦਾ ਮਾਮਲਾ ਜਿੰਨਾ ਜਿੰਨਾ ਹਿਸਾਬ ਹੈਗਾ ਸਾਰਿਆਂ ਨੂੰ ਦਿੱਤਾ ਜਾਊਗਾ। ਇਹ ਨਹੀਂ ਗੱਲ ਕੋਈ, ਠੀਕ ਆ। ਜਿਹੜਾ ਪੰਜਾਬ 'ਚ ਗੰਦ ਪਾ ਰਿਹਾ, ਪ੍ਰਸ਼ਾਸਨ ਵੇਖ ਰਿਹਾ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਠੀਕ ਆ। ਤੇ ਜੇ ਮੰਨ ਲਓ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤੇ ਫਿਰ ਕੋਈ ਗੱਲ ਨਹੀਂ, ਅਸੀਂ ਤੇ ਕਰਾਂਗੇ ਨਾ। ਮੈਂ ਸਾਰੀਆਂ ਫੌਜਾਂ ਨੂੰ, ਸਾਰੇ ਸਿੰਘਾਂ ਨੂੰ ਇਹੋ ਕਿਹਾ ਵੀ ਨਹੀਂ, ਕੋਈ ਨਹੀਂ, ਇਹਨਾਂ ਨੂੰ ਪਿਆਰ ਨਾਲ ਸਮਝਾਓ, ਇੱਕ ਸੇਕ ਹੀ ਦਿੰਦਿਆਂ ਲੰਘ ਜਾਣਾ ਇਹਨਾਂ ਦਾ।
ਆਹ ਵੀ ਨੇ ਕਿਤੇ ਚੜ੍ਹਨਾ ਹੀ ਆ ਸਿਆਲ ਚ ਕੇ।
ਆ ਨਹੀਂ ਫਿਰ ਅਣਖੀ ਸਾਹਿਬ, ਹੁਣ ਸਿਰੋਂ ਪਾਣੀ ਲੰਘਦਾ ਜਾ ਰਿਹਾ।
ਬਿਲਕੁਲ।
ਅਸੀਂ ਆਪਣੇ ਬੱਚਿਆਂ ਨੂੰ ਕੀ ਪਰੋਸ ਕੇ ਦੇ ਰਹੇ ਆ? ਜਿਹੜੀਆਂ ਅੱਜ ਗੰਦ ਪਾ ਰਹੀਆਂ, ਇਹ ਕੀ ਆਪਣੇ ਬੱਚਿਆਂ ਨੂੰ ਵਿਖਾਉਣਗੀਆਂ? ਜਦੋਂ ਕੱਲ ਇਹਨਾਂ ਦੀ ਔਲਾਦ ਇਹਨਾਂ ਦਾ ਨੰਗੇਜ ਵੇਖੂਗੀ, ਨੰਗੀਆਂ ਵੇਖੂਗੀਆਂ, ਉਹ ਇਹਨਾਂ ਦੇ ਛਿੱਤਰ ਨਹੀਂ ਮਾਰਨਗੀਆਂ ਗਿਣ ਗਿਣ ਕੇ ਉਹ।